ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਅਹਿਮ ਮੁੱਦੇ ਤੇ ਗੱਲਬਾਤ ਕਰਨੀ ਹੈ ਕਿ ਪਹਿਲਾਂ ਤਾਂ ਟਰੰਪ ਵਾਲਾ ਰੌਲਾ ਪੈ ਰਿਹਾ ਸੀ ਕਿ ਟਰੰਪ ਜਿਸ ਦਿਨ ਬਣੂਗਾ ਕਿ ਜਿਹੜੇ ਅਨਲੀਗਲ ਪ੍ਰਵਾਸੀ ਨੇ ਉਹਨਾਂ ਨੂੰ ਕੱਢੂਗਾ ਅਮਰੀਕਾ ਚੋਂ। ਸੋ ਬਣ ਤਾਂ ਟਰੰਪ ਬਣ ਗਿਆ ਹੁਣ, ਡੋਨਲਡ ਟਰੰਪ ਬਣ ਗਿਆ ਰਾਸ਼ਟਰਪਤੀ ਅਮਰੀਕਾ ਦਾ। ਅਤੇ ਖਬਰਾਂ ਜਿਵੇਂ ਆ ਰਹੀਆਂ ਨੇ ਕਿ ਸਖਤਾਈ ਵੀ ਕਰਤੀ ਉਹਨੇ, ਕਾਨੂੰਨ ਦੇ ਹਿਸਾਬ ਨਾਲ ਪੂਰੀ ਸਖਤਾਈ ਕੀਤੀ ਹੋਈ ਹੈ। ਔਰ ਵੱਡੀ ਅਮਾਊਂਟ ਹੈ ਜਿਹੜੀ ਪ੍ਰਵਾਸੀਆਂ ਦੀ, ਜਿਹੜੇ ਅਨਲੀਗਲ ਤਰੀਕੇ ਨਾਲ ਰਹਿ ਰਹੇ ਨੇ ਅਮਰੀਕਾ ਦੇ ਵਿੱਚ, ਉਹ ਕੱਢਣ ਲੱਗਿਆ ਹੋਇਆ ਅਮਰੀਕਾ ਦੇ ਵਿੱਚੋਂ। ਉਸ ਨੇ ਕਹਿੰਦੇ ਟਰੰਪ ਨੇ ਵੋਟਾਂ ਹੀ ਇਸ ਆਧਾਰ 'ਤੇ ਮੰਗੀਆਂ ਸੀ ਕਿ ਮੈਂ ਇੱਥੋਂ ਸਫਾਈ ਕਰੂੰਗਾ। ਅਤੇ ਇੱਕ ਕੱਲ੍ਹ ਪਰਸੋਂ ਦਾ ਦੂਜਾ ਬਿਆਨ ਆਈ ਜਾਂਦਾ ਰੂਬੀ ਡੱਲਾ ਦਾ, ਜੋ ਸਾਬਕਾ ਐਮਪੀ ਨੇ ਕਨੇਡਾ ਤੋਂ, ਰੂਬੀ ਡੱਲਾ, ਉਹਨਾਂ ਵੱਲੋਂ ਬਿਆਨ ਆਇਆ ਇੱਕ। ਉਹ ਕਹਿੰਦੇ ਵੀ ਜੇ ਮੈਨੂੰ ਮੌਕਾ ਮਿਲਦਾ, ਮੈਂ ਇੱਥੇ ਅਗਵਾਈ ਕਰਦੀ ਹਾਂ ਮੇਰੀ ਪਾਰਟੀ ਵੱਲੋਂ, ਮੈਡਮ ਰੂਬੀ ਡੱਲਾ ਕਹਿੰਦੇ ਕਨੇਡਾ 'ਚ, ਅਤੇ ਮੈਂ ਵੀ ਸਫਾਈ ਕਰੂੰਗੀ ਇੱਥੇ ਜਿਹੜੇ ਪ੍ਰਵਾਸੀ ਰਹਿ ਰਹੇ ਨੇ। ਅਤੇ ਬਹੁਤ ਬੁਰਾ ਹਾਲ ਹੋ ਜਾਣਾ ਭਾਈ, ਭਗਦੜ ਮੱਚ ਜਾਣੀ ਪੂਰੀ। ਕੱਢਣ ਲੱਗੇ ਹੋਏ ਨੇ ਉਹ ਜਿਹੜੇ ਅਨਲੀਗਲ ਤਰੀਕੇ ਨਾਲ, ਗਲਤ ਤਰੀਕੇ ਨਾਲ ਰਹਿ ਰਹੇ ਨੇ ਪ੍ਰਵਾਸੀ ਆਪਣੇ ਕਨੇਡਾ ਜਾਂ ਅਮਰੀਕਾ 'ਚ। ਸੋ ਇੰਨੇ ਇੰਨੇ ਰੁਪਈਏ ਲਾ ਕੇ ਜਿਹੜੇ 25-25, 30-30 ਲੱਖ ਇੱਥੋਂ ਗਏ ਨੇ, ਬਹੁਤ ਔਖਾ ਹੋ ਜਾਣਾ ਬੈਕ 'ਤੇ ਪਰਿਵਾਰਾਂ ਦਾ ਵੀ ਬੜੀਆਂ ਪਰੇਸ਼ਾਨੀਆਂ ਝੱਲਣੀਆਂ ਪੈਣਗੀਆਂ। ਸੋ ਇੱਕ ਬਹੁਤ ਚਿੰਤਕ ਵਿਸ਼ਾ ਹੋ ਗਿਆ ਹੈ ਨਾ। ਬਾਕੀ ਦਿਓ ਆਪਣੇ ਆਪਣੇ ਵਿਚਾਰ ਸਾਰੇ ਵੀ ਕੀ ਬਣੂਗਾ, ਕਿਵੇਂ ਗੱਲਬਾਤ ਹੈ ਇਹ। ਸਤਿ ਸ਼੍ਰੀ ਅਕਾਲ।